रुक जाना नहीं तू।
ਤੇ ਮੇਰੇ ਬ੍ਰਦਰ ਆਲਰੇਡੀ ਜਾ ਚੁੱਕੇ ਸੀਗੇ ਮਾਊਂਟ ਐਵਰੈਸਟ ਬੇਸ ਕੈਂਪ ਤੇ, ਤੇ ਉਹਨਾਂ ਕੋਲ ਫਿਰ ਮੈਂ ਇਸ ਚੀਜ਼ ਨੂੰ ਫੈਸ਼ਨੇਟ ਹੋਇਆ ਇਹਨਾਂ ਦੀ ਐਕਟੀਵਿਟੀ ਤੋਂ, ਕਿ ਉਹ ਤੀਸਰੀ ਵਾਰੀ ਜਾ ਚੁੱਕੇ ਸੀ ਲਾਸਟ ਈਅਰ। ਤੇ ਕੁਝ ਮੇਰੇ ਦੋਸਤ ਜਿਹੜੇ ਹੈ, ਮਹਾਰਾਸ਼ਟਰ ਦੇ ਦੋਸਤ ਮੇਰੇ ਹੈ, ਦੀਪਕ ਬੇਲਵਲਕਰ ਹੈ ਤੇ ਉਹਨਾਂ ਦੀ ਟੀਮ ਹੈ, ਤੇ ਉਹਨਾਂ ਦਾ ਪਲਾਨ ਮੰਨਿਆ ਜਾਣਾ ਹੈਗਾ, ਤੇ ਫਿਰ ਮੈਂ ਵਿੱਚ ਆਪਣੀ ਐਡਜਸਟ ਕਰਤੀ ਵੀ ਮੈਂ ਵੀ ਜਾਣਾ ਚਾਹੁੰਦਾ।
ਓ ਰਾਹੀ, ਓ ਰਾਹੀ, ਓ ਰਾਹੀ, ਓ ਰਾਹੀ।
ਖੁਰਾਕ ਦੀ ਗੱਲ ਤਾਂ ਬਾਅਦ ਚ ਆਉਂਦੀ ਹੈ, ਤੁਸੀਂ ਆਪਣੇ ਆਪ ਨੂੰ ਕਿੱਦਾਂ ਪ੍ਰਿਪੇਅਰ ਕਰਨਾ ਹੈ ਹਾਈਟ ਤੇ, ਤੁਹਾਡੀ ਬੋਡੀ ਐਕਲੀਮੇਟਾਈਜ਼ ਕਿੱਦਾਂ ਹੋਏਗੀ। ਤੇ ਉੱਥੇ ਤੁਹਾਨੂੰ ਸਾਹ ਵੀ ਬੜਾ ਔਖਾ ਮਿਲਦਾ ਹੈ, ਤੁਹਾਡੀ ਲੰਗਸ ਜਿਹੜੀਆਂ ਹੈਗੀ ਉਹ ਸਟਰੋਂਗ ਹੋਣੇ ਚਾਹੀਦੀਆਂ। ਤੇ ਉਹਦੇ ਵਾਸਤੇ ਫਿਰ ਮੈਂ ਸਾਈਕਲਿੰਗ, ਰਨਿੰਗ, ਜਿਮ ਵੀ ਜੁਆਇਨ ਕੀਤਾ। ਤੇ ਬਾਕੀ ਡਾਈਟ ਪਲਾਨ ਜਿਹੜਾ ਹੈਗਾ ਮੇਰਾ, ਉਹ ਤਾਂ ਇੱਕ ਜਿਸ ਤਰ੍ਹਾਂ ਮਤਲਬ ਕਿ ਅਰਲੀ ਮਾਰਨਿੰਗ ਸਵੇਰੇ ਕੁਛ ਡਰਾਈ ਫਰੂਟਸ ਵਗੈਰਾ ਜਾਂ ਬਦਾਮ, ਅਖਰੋਟ ਭਿਉਂ ਕੇ ਖਾ ਲਈਦੇ ਸੀਗੇ। ਤੇਰਾਂ ਚੌਦਾਂ ਕਿਲੋਮੀਟਰ ਤੁਹਾਨੂੰ ਟਰੈਕ ਕਰਨਾ ਪੈਂਦਾ ਸੀਗਾ ਔਰ ਇਹ ਅੱਠ ਡੇਜ਼ ਦਾ ਪਲਾਨ ਸੀਗਾ ਜੀ। ਅੱਠ ਦਿਨਾਂ 'ਚ ਤੁਸੀਂ ਉੱਥੇ ਪਹੁੰਚਣਾ ਹੁੰਦਾ ਸੀ ਮਾਊਂਟ ਐਵਰੈਸਟ ਬੇਸ ਕੈਂਪ ਤੇ। ਤੇ ਉਹਦੇ 'ਚ ਤੁਹਾਨੂੰ ਫਿਰ ਹਰ ਬਾਰਾਂ ਕਿਲੋਮੀਟਰ ਬਾਅਦ ਤੁਹਾਨੂੰ ਨਾਈਟ ਸਟੇ ਮਿਲਦੀ ਸੀਗੀ ਔਰ ਖਾਣਾ ਪੀਣਾ ਅਸੀਂ ਏਜੰਸੀ ਥਰੂ ਗਏ ਸੀਗੇ। ਏਜੰਸੀ ਤੁਹਾਡਾ ਨਾ ਖਾਣਾ ਪੀਣਾ, ਰਹਿਣਾ ਸਭ ਉਹਨਾਂ ਅਰੇਂਜਮੈਂਟ ਹੀ ਹੁੰਦਾ ਬਿਲਕੁਲ, ਤੇ ਸਾਨੂੰ ਖਾਣ ਪੀਣ ਦੀ ਪ੍ਰੋਬਲਮ ਕੋਈ ਨਹੀਂ ਆਈ। ਇਸ ਮਾਊਂਟ ਐਵਰੈਸਟ ਬੇਸ ਕੈਂਪ ਦੇ ਵਿੱਚ ਤੁਹਾਡੀ ਸਿਕਿਉਰਿਟੀ ਜ਼ਰੂਰ ਚੈੱਕ ਹੁੰਦੀ ਹੈ, ਤੁਹਾਨੂੰ ਟਾਈਮ ਟਾਈਮ ਚੈੱਕ ਕਰਦੇ ਵੀ ਤੁਹਾਡੇ ਕੋਲ ਮਤਲਬ ਕੋਈ ਚੀਜ਼ ਐਸੀ ਤਾਂ ਨਹੀਂ ਹੈ ਜਿਹੜੀ ਉੱਥੇ ਤੁਹਾਨੂੰ ਕਿਸੇ ਨੂੰ ਨੁਕਸਾਨ ਪਹੁੰਚਾ ਸਕੇ। ਤੇ ਬਾਕੀ ਜਿਹੜੀ ਮੈਡੀਕਲ ਹੈ, ਮੈਡੀਕਲ ਤੁਹਾਨੂੰ ਕਰਵਾ ਕੇ ਜਾਣਾ ਪੈਂਦਾ ਆਪਣਾ ਮੈਡੀਕਲ ਇੰਸ਼ੋਰੈਂਸ। ਪਰ ਜੇ ਤੁਸੀਂ ਕਹੋ ਕਿ ਮੈਡੀਕਲ ਮੈਂ ਕਰਵਾ ਕੇ ਸਰਟੀਫਿਕੇਟ ਦੇ ਕੇ ਜਾ ਸਕਦਾ ਉੱਥੇ, ਐਸੀ ਕੋਈ ਗੱਲ ਨਹੀਂ ਹੋਈ। ਜਿਹੜਾ ਬੰਦਾ ਇਸ ਚੀਜ਼ ਨੂੰ ਕੈਪੇਬਲ ਸਮਝਦਾ ਆਪਣੇ ਆਪ ਨੂੰ ਕਿ ਮੈਂ ਜਾ ਸਕਦਾ, ਉਹ ਹੀ ਜਾਏਗਾ। ਅਦਰਵਾਈਜ਼ ਤਾਂ ਮੈਂ ਜਿਹੜਾ ਕੋਈ ਬੰਦਾ ਇਸ ਤਰ੍ਹਾਂ ਕੋਈ ਜਾਏਗਾ ਬਿਨਾਂ ਤਿਆਰੀ ਤੋਂ, ਤਾਂ ਉਹਨੂੰ ਡਿਫਿਕਲਟੀ ਪੇਸ਼ ਆਏਗੀ ਇਸ ਚੀਜ਼ ਦੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਸੱਤਰ ਸਾਲ ਦੀ ਗੱਲ ਕਰੀਏ ਤਾਂ ਹਰ ਇੱਕ ਨੂੰ ਪਤਾ ਕਿ ਸੱਤਰ ਸਾਲ ਤੋਂ ਬਾਅਦ ਜਿਹੜਾ ਵੈ ਅ, ਸਰਕਾਰਾਂ ਵੱਲੋਂ ਜਿਹੜਾ ਹੈਗਾ ਫ੍ਰੀ ਇਲਾਜ ਜਿਹੜਾ ਵੈ ਸ਼ੁਰੂਆਤ ਕਰ ਦਿੱਤੀ ਗਈ ਹੈ। ਯਾਨੀ ਕਿ ਇਸ ਇਹ ਉਮਰ ਇੱਦਾਂ ਦੀ ਹੁੰਦੀ ਕਿ ਜਦੋਂ ਬੰਦਾ ਅ, ਕਹਿ ਸਕਦਾ ਕਿ ਆਪਣੀ ਲਾਈਫ ਜਿਹੜੀ ਹੈ ਰਿਟਾਇਰਮੈਂਟ ਵਾਲੀ ਬਿਤਾ ਰਿਹਾ ਹੁੰਦਾ ਔਰ ਤਕਰੀਬਨ ਉਹ ਦੁਨੀਆਦਾਰੀ ਦੇ ਹਰ ਕੰਮ ਤੋਂ ਆਜ਼ਾਦ ਹੁੰਦਾ। ਉਸ ਨੂੰ ਹੁੰਦਾ ਕਿ ਇਸ ਉਮਰ ਦੇ ਵਿੱਚ ਮੈਂ ਆਪਣੇ ਸਿਰਫ ਲਾਈਫ ਨੂੰ ਇੰਜੋਏ ਕਰਾਂ ਔਰ ਵੱਧ ਤੋਂ ਵੱਧ ਜਿਹੜਾ ਵੈ ਅ, ਦੁਨੀਆਦਾਰੀ ਦੇ ਜੋ ਵੀ ਐਕਟੀਵਿਟੀਜ਼ ਨੇ ਉਹਨਾਂ ਤੋਂ ਦੂਰ ਰਵਾਂ। ਲੇਕਿਨ ਵੱਡੀ ਗੱਲ ਹੈ ਕਿ ਇਸ ਉਮਰ ਦੇ ਵਿੱਚ ਅਗਰ ਮੈਂ ਗੱਲ ਕਵਾਂ ਕਿ ਤਕਰੀਬਨ ਉਣਾਸਠ ਈਅਰ ਦੀ ਉਮਰ ਦੇ ਵਿੱਚ ਇੱਕ ਪਰਸਨ ਨਾ ਕੇਵਲ ਪਹਾੜਾਂ ਤੇ ਚੜ੍ਹਦਾ ਹੈ, ਬਲਕਿ ਉਹ ਪਹਾੜ ਕਹਿ ਲਓ ਕਿ ਹਿਮਾਚਲ ਦੇ ਨਹੀਂ ਬਲਕਿ ਨੇਪਾਲ ਦੇ ਕਾਠਮਾਂਡੂ ਦੇ ਮਾਊਂਟ ਐਵਰੈਸਟ ਦਾ ਪਹਾੜ ਤੇ ਚੜ੍ਹਦਾ ਹੈ, ਤੇ ਤੁਹਾਨੂੰ ਸੁਣ ਕੇ ਇੱਕ ਵਾਰੀ ਤਾਂ ਜ਼ਰੂਰ ਹੈਰਾਨੀ ਹੋਵੇਗੀ। ਜੀ ਹਾਂ, ਲੇਕਿਨ ਇਹ ਗੱਲ ਦੇ ਵਿੱਚ ਬਿਲਕੁਲ ਸੌ ਪਰਸੈਂਟ ਸੱਚਾਈ ਹੈ, ਕਿਉਂਕਿ ਅੱਜ ਦੇ ਸਾਡੇ ਗੈਸਟ ਉਹੀ ਨੇ ਜਿਨ੍ਹਾਂ ਦੀ ਏਜ ਜਿਹੜੀ ਹੈ ਉਣਾਸਠ ਈਅਰ ਦੀ, ਉਹ ਤਕਰੀਬਨ ਉਣਾਸਠ ਈਅਰ ਦੀ ਏਜ ਦੇ ਵਿੱਚ ਉਹ ਬਲਕਿ ਨੇਪਾਲ ਦੇ ਕਾਠਮਾਂਡੂ ਤੇ ਸਤਾਰਾਂ ਹਜ਼ਾਰ ਛੇ ਸੌ ਫੀਟ ਹਾਈਟ ਤੇ, ਯਾਨੀ ਕਿ ਬੇਸ ਕੈਂਪ ਤੇ ਜਿਹੜੀ ਹੈ ਟਰੈਕਿੰਗ ਕਰਦੇ ਆ, ਜੋ ਕਿ ਤਕਰੀਬਨ ਬਾਰਾਂ ਦਿਨਾਂ ਦੇ ਵਿੱਚ ਮਾਈਨਸ ਮਾਈਨਸ ਤਾਪਮਾਨ ਦੇ ਵਿੱਚ ਕਰ ਕੀਤੀ ਜਾਂਦੀ ਹੈ। ਉਹ ਤੁਹਾਨੂੰ ਦੱਸਦਾ ਕਿ ਜਿਸ ਦੇ ਇੱਕ ਸੌ ਚਾਲੀ ਕਿਲੋਮੀਟਰ ਜਿਹੜਾ ਵਾ ਉਸ ਦੀ ਲੰਬਾਈ ਵੀ ਹੈਗੀ ਹੈ। ਸੋ ਇੱਕ ਸੌ ਚਾਲੀ ਕਿਲੋਮੀਟਰ ਦੇ ਤਕਰੀਬਨ ਹੈ ਦੂਰੀ ਹੈਗੀ ਹੈ। ਲੇਕਿਨ ਵੱਡੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਇਸ ਉਮਰ ਦੇ ਵਿੱਚ ਇੰਨਾ ਡੈਡੀਕੇਸ਼ਨ ਕਿੱਥੋਂ ਆਉਂਦਾ ਵੈ, ਕਿਸ ਤਰ੍ਹਾਂ ਉਹ ਮਾਈਨਸ ਜ਼ੀਰੋ ਦੇ ਵਿੱਚ ਟਰੈਕਿੰਗ ਕਰਦੇ ਨੇ, ਕਿਸ ਤਰ੍ਹਾਂ ਉਹ ਮਾਊਂਟ ਐਵਰੈਸਟ 'ਤੇ ਜਾਣ ਦਾ ਆਪਣਾ ਮੂਡ ਬਣਾਉਂਦੇ ਨੇ, ਜਦ ਕਿ ਇਹ ਚੀਜ਼ਾਂ ਇੰਨੀਆਂ ਆਸਾਨ ਨਹੀਂ ਜਿੰਨਾ ਬੋਲਣਾ ਤੇ ਸੁਣਨਾ ਔਰ ਦੇਖਣਾ ਆਸਾਨ ਹੈਗਾ ਵੈ। ਸੋ ਇਹ ਕਿਸ ਤਰ੍ਹਾਂ will power ਅੰਦਰ ਆਈ, ਕਿਸ ਤਰ੍ਹਾਂ ਇੱਕ ਐਨਰਜੀ ਅੰਦਰ ਲੈ ਕੇ ਆਏ ਔਰ ਕਿਸ ਤਰ੍ਹਾਂ ਉਹਨੇ ਆਪਣਾ ਮਾਈਂਡ ਬਣਾਇਆ ਕਿ ਮੈਂ ਇਹਨਾਂ ਚੀਜ਼ਾਂ ਨੂੰ ਹਾਸਲ ਕਰ ਸਕਦਾ ਵਾਂ। ਉਹ ਬਲਕਿ ਉਹ ਇਕੱਲੇ ਨਹੀਂ ਗਏ, ਬਲਕਿ ਆਪਣੇ ਯਾਰਾਂ ਦੋਸਤਾਂ ਦੇ ਨਾਲ ਗਏ ਨੇ। ਉਹ ਫੁੱਲ ਫਲੈਸ਼ ਪੂਰਾ ਇਸ ਉਮਰ ਦੇ ਵਿੱਚ ਉਹ ਇੰਜੋਏ ਕਰਦੇ ਆਏ ਨੇ। ਸੋ ਆਓ ਫਿਰ ਜ਼ਿਆਦਾ ਸਮਾਂ ਨਾ ਲੈਂਦੇ ਗੱਲ ਕਰਦੇ ਹਾਂ ਸਿੱਧਾ ਸਿੱਧਾ ਵਿਜੇ ਮਿੱਤਰ ਜੀ ਨਾਲ। ਸਤਿ ਸ਼੍ਰੀ ਅਕਾਲ sir, welcome to Ludhiana live.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana ਲਾਈਵ ਵਿੱਚ।
ਹਾਂ, thank you ਜੀ। ਮੈਂ Ludhiana live ਦਾ thanks ਕਰਦਾ ਤੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਤੇ ਨਮਸਤੇ ਕਰਦਾ।
ਸਰ ਵੈ ਵੈਸੇ ਤਾਂ ਮੈਂ ਤੁਹਾਡੀ ਏਜ ਹਰ ਚੀਜ਼ ਜਿਹੜੀ ਹੈ ਤੁਹਾਡੇ ਤੋਂ ਪਹਿਲਾਂ ਦਰਸ਼ਕਾਂ ਨੂੰ ਰੂਬਰੂ ਕਰ ਚੁੱਕਾ ਵਾਂ। ਥੋੜ੍ਹੇ ਆਪਣੇ ਬਾਰੇ ਦੱਸੋ ਕਿ ਕਿੱਥੇ ਤੁਸੀਂ ਰਹਿਣ ਵਾਲੇ ਹੈਗੇ ਹੋ ਔਰ ਕਿੰਨੀ ਤੁਹਾਡੀ ਉਮਰ ਹੈਗੀ ਹੈ?
ਮੈਂ ਲੁਧਿਆਣੇ 'ਚ ਅੜਤਾਲੀ ਐਫ ਕਿਚਨਗੜ੍ਹ 'ਚ ਰਹਿੰਦਾ ਜੀ ਮੈਂ, ਅਤੇ ਮੈਂ ਸਿਕਸਟੀ ਨਾਈਨ 'ਚ ਐਂਟਰ ਕਰ ਗਿਆ ਅਤੇ ਮੈਂ ਤਕਰੀਬਨ ਸ਼ੁਰੂ ਤੋਂ ਹੀ ਇੱਥੇ, ਮਤਲਬ ਤਕਰੀਬਨ ਬਿਆਲੀ ਸਾਲ ਤੋਂ ਇੱਥੇ ਹੀ ਮੈਂ ਰਹਿ ਰਿਹਾ ਲੁਧਿਆਣੇ 'ਚ।
ਜੀ। ਹੂੰ ਹੂੰ ਹੂੰ
ਅਤੇ ਵੈਸੇ ਜਿਸ ਤਰ੍ਹਾਂ ਮੇਰਾ ਦੱਸਿਆ ਤੁਸੀਂ, ਸ਼ੌਕ ਹੈ ਮੇਰਾ ਇੱਕ ਉਸ ਟਰੈਕਿੰਗ ਦਾ ਹੈ, ਸਾਈਕਲਿੰਗ ਦਾ ਹੈ, ਅਤੇ ਇਸ ਤਰੀਕੇ ਨਾਲ ਬਸ ਮੇਰਾ ਸਫ਼ਰ ਚੱਲ ਰਿਹਾ।
ਹੂੰ ਹੂੰ ਸੋ ਸਰ, ਇੱਕ ਘੱਟ ਸੱਤਰ ਸਾਲ ਦੀ ਤੁਹਾਡੀ ਉਮਰ ਹੈਗੀ ਹੈ। ਸੋ ਇਸ ਏਜ ਦੇ ਵਿੱਚ ਹਰ ਪਰਸਨ ਚਾਹੁੰਦਾ ਕਿ ਉਹ ਰਿਲੈਕਸ ਲਾਈਫ, ਰਿਲੈਕਸ ਇੰਜੋਏ ਕਰੇ, ਆਪਣਾ ਰਿਲੈਕਸ ਰਵੇ, ਹੈ ਨਾ? ਅਤੇ ਇਸ ਇਨ ਇਹਨਾਂ ਏਜਾਂ ਨੂੰ ਦੇਖਦੇ ਹੋਏ ਸਰਕਾਰਾਂ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਕੱਢੀਆਂ ਜਾਂਦੀਆਂ ਕਿ ਸਿਰਫ ਇਸ ਏਜ ਦੇ ਲੋਕ ਹੀ ਇਹਨਾਂ ਚੀਜ਼ਾਂ ਨੂੰ ਅਪਣਾ ਸਕਦੇ ਜਾਂ ਇਸ ਦਾ ਫਾਇਦਾ ਚੱਕ ਸਕਦੇ ਨੇ। ਸੋ ਇਸ ਏਜ ਦੇ ਵਿੱਚ ਕਹਿ ਲਓ ਕਿ ਪਹਾੜ ਚੜ੍ਹਨੇ ਤਾਂ ਹਿਮਾਚਲ ਦੇ ਪਹਾੜ ਚੜ੍ਹਨੇ ਦੂਰ ਦੀ ਗੱਲ ਹੈਗੀ ਹੈ, ਤੁਸੀਂ ਤਾਂ ਸਿੱਧਾ ਹੀ ਮਾਊਂਟ ਐਵਰੈਸਟ 'ਤੇ ਹੱਥ ਪਾਇਆ। ਇਹ ਕਿੱਦਾਂ ਡੈ ਮਨ 'ਚ ਵਿਚਾਰ ਆਇਆ ਕਿ ਮੈਂ ਮਾਊਂਟ ਐਵਰੈਸਟ ਦੀ ਪਹਾੜੀ ਚੜ੍ਹਨੀ, ਉਹ ਵੀ ਬੇਸ ਕੈਂਪ ਤੱਕ ਜਾ ਕੇ ਆਉਣਾ ਪੂਰਾ?
ਨਹੀਂ, ਪਹਿਲਾਂ ਮੈਂ ਦੱਸਦਾ ਕਿ ਮੈਂ ਸਿਕਸਟੀ ਨਾਈਨ, ਤੁਸੀਂ ਮੈਨੂੰ ਪੁੱਛਿਆ ਜ਼ਰੂਰ ਹੈ, ਮੇਰੀ ਸਿਕਸਟੀ ਨਾਈਨ ਏਜ ਹੈਗੀ ਹੈ, ਪਰ ਮੈਂ ਸਿਕਸਟੀ ਨਾਈਨ ਦਾ ਆਪਣੇ ਨੂੰ ਸਮਝਦਾ ਨਹੀਂ ਜੀ।
ਹੂੰ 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 ਹੂੰ
ਮੈਂ ਸਮਝਦਾ ਮਤਲਬ ਕਿ ਮੈਂ ਹਜੇ ਟਵੰਟੀ ਨਾਈਨਥ ਈਅਰ ਦਾ ਹੈਗਾ, ਉਹ ਲੱਗ ਲੱਗਾ ਮੇਰਾ ਐਕਸਪੀਰੀਅੰਸ ਚਾਲੀ ਸਾਲ ਦਾ ਹੋ ਗਿਆ।
ਹੂੰ ਹੂੰ ਹੂੰ
ਅਤੇ ਇਸ ਲਈ ਏਜ ਤਾਂ ਓਨਲੀ ਇੱਕ ਨੰਬਰ ਆਫ ਗੇਮ ਹੈ। ਜੇ ਤੁਸੀਂ ਆਪਣੇ ਨੂੰ ਫਿਟ ਰੱਖ ਰਹੇ ਹੋ, ਆਪਣੇ ਦਿਨਚਰਿਆ ਸਹੀ ਤੁਹਾਡੀ ਹੈ, ਖਾਣਾ ਪੀਣਾ ਸਹੀ ਹੈ, ਤੁਹਾਡੀ ਸੋਚ ਅੱਛੀ ਹੈ, ਤਾਂ ਏਜ ਦਾ ਕੋਈ ਇਫੈਕਟ ਨਹੀਂ ਬੰਦੇ 'ਤੇ ਹੁੰਦਾ ਬਿਲਕੁਲ।
ਹੂੰ ਹੂੰ ਹੂੰ
ਅਤੇ ਮੈਨੂੰ ਤਾਂ ਵੈਸੇ ਸ਼ੁਰੂ ਤੋਂ ਹੀ ਸ਼ੌਕ ਸੀਗਾ ਸਾਈਕਲਿੰਗ ਦਾ ਵੀ ਹੈ, ਟਰੈਕਿੰਗ ਦਾ ਵੀ ਹੈ। ਇਸ ਤੋਂ ਪਹਿਲਾਂ ਮੈਂ ਟਰੈਕਿੰਗ ਕਾਫੀ ਕਰ ਚੁੱਕਿਆ।
ਹੂੰ ਹੂੰ
ਸਾਈਕਲਿੰਗ ਤੋਂ ਇਲਾਵਾ ਮੈਂ ਪੰਜ ਕੈਲਾਸ਼ ਕੀਤੇ ਹੋਏ, ਸਾਰੇ ਉਹ ਤਕਰੀਬਨ ਸੋਲਾਂ ਸਤਾਰਾਂ ਹਜ਼ਾਰ ਫਿਟ ਹਾਈਟ 'ਤੇ ਹੀ ਹੈ, ਜਿਸ ਤਰ੍ਹਾਂ ਕੈਲਾਸ਼ ਮਾਨਸਰੋਵਰ ਹੋਇਆ, ਸ਼੍ਰੀਖੰਡ, ਕਿੰਨਰ, ਅਤੇ ਉਹ ਤਾਂ ਮੈਂ ਕਰਦਾ ਰਿਹਾ।
ਹੂੰ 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 ਹੂੰ
ਅਤੇ ਵਿਚਕਾਰ ਵਿਚਕਾਰ ਮੈਂ ਫਿਰ ਸਾਈਕਲਿੰਗ ਸ਼ੁਰੂ ਕਰਤੀ।
ਹੂੰ ਹੂੰ
ਦਸ ਬਾਰਾਂ ਸਾਲ ਤੋਂ ਸਾਈਕਲਿੰਗ ਕਰਦਾ ਆ ਰਿਹਾ ਅਤੇ ਦੇਸ਼ ਵਿਦੇਸ਼ 'ਤੇ ਸਾਈਕਲਿੰਗ ਕੀਤੀ ਹੈ ਮੈਂ, ਰਿਕਾਰਡ ਵੀ ਮੇਰੇ ਬਣੇ ਹੈ।
ਜੀ।
ਅਤੇ ਪਰ ਮੇਰੇ ਮਾਇੰਡ 'ਚ ਆਇਆ ਕਿ ਚਲੋ ਹੁਣ ਕੁਛ ਨਵੀਂ ਇੱਕ ਕ੍ਰੀਏਸ਼ਨ ਕਰੀਏ, ਨਵੀਂ ਐਕਟੀਵਿਟੀ ਕਰੀਏ, ਕਿਉਂਕਿ ਤੁਸੀਂ ਕੰਮ ਕਰਦੇ ਕਰਦੇ ਬੋਰ ਹੋ ਜਾਂਦੇ ਹੋ ਇੱਕ ਚੀਜ਼ ਤੋਂ।
ਹੂੰ ਹੂੰ
ਅਤੇ ਮੇਰੇ ਬ੍ਰਦਰ ਆਲਰੇਡੀ ਜਾ ਚੁੱਕੇ ਸੀਗੇ ਮਾਊਂਟ ਐਵਰੈਸਟ ਬੇਸ ਕੈਂਪ 'ਤੇ, ਅਤੇ ਉਹਨਾਂ ਕੋਲ ਫਿਰ ਮੈਂ ਇਸ ਚੀਜ਼ ਨੂੰ ਫੈਸ਼ਨੇਟ ਹੋਇਆ ਉਹਨਾਂ ਦੀ ਐਕਟੀਵਿਟੀ ਤੋਂ ਕਿ ਉਹ ਤੀਸਰੀ ਵਾਰੀ ਆ ਚੁੱਕੇ ਸੀ ਲਾਸਟ ਈਅਰ।
ਹੂੰ ਹੂੰ ਜੀ।
ਅਤੇ ਕੁਛ ਮੇਰੇ ਦੋਸਤ ਜਿਹੜੇ ਹੈ, ਮਹਾਰਾਸ਼ਟਰ ਦੇ ਦੋਸਤ ਮੇਰੇ ਹੈ, ਦੀਪਕ ਬੇਲਵਲਕਰ ਹੈ ਅਤੇ ਉਹਨਾਂ ਦੀ ਟੀਮ ਹੈ, ਅਤੇ ਉਹਨਾਂ ਦਾ ਪਲਾਨ ਬਣਿਆ ਜਾਣਾ ਹੈਗਾ ਅਤੇ ਫਿਰ ਮੈਂ ਵਿੱਚ ਆਪਣੀ ਐਡਜਸਟ ਕਰਤੀ ਵੀ ਮੈਂ ਵੀ ਜਾਣਾ ਚਾਹੁੰਦਾ।
ਹੂੰ ਹੂੰ
ਅਤੇ ਉਹਦੇ ਵਾਸਤੇ ਫਿਰ ਤੁਹਾਨੂੰ ਮੈਂਟਲੀ ਪ੍ਰੀਪੇਅਰ ਹੋਣਾ ਪਏਗਾ, ਉਹਦੇ ਵਾਸਤੇ ਤੁਹਾਨੂੰ ਤਿਆਰੀ ਕਰਨੀ ਪਏਗੀ। ਉਹ ਸਾਰਾ ਫਿਰ ਮੈਂ ਛੇ ਤੋਂ ਅੱਠ ਮਹੀਨੇ ਮੈਂ ਉਸ ਨੂੰ ਪ੍ਰੈਕਟੀਕਲੀ ਸ਼ੇਪ ਦਿੱਤੀ ਹੈ। ਉਹਦੇ ਵਾਸਤੇ ਤਿਆਰੀ ਵੀ ਕੀਤੀ ਹੈ, ਆਪਣੀ ਡਾਈਟ ਪਲਾਨ, ਆਪਣੀ ਐਕਸਰਸਾਈਜ਼ ਔਰ ਉੱਥੇ ਦੀ ਸਾਰੀ ਸਟੱਡੀ ਕੀਤੀ ਹੈ, ਉਹਨਾਂ ਦੇ ਮੌਸਮ ਦੀ, ਉਹਨਾਂ ਦੀ ਹਾਈਟਸ ਕਿਸ ਤਰ੍ਹਾਂ ਦੀਆਂ, ਉਹ ਸਾਰਾ ਸਟੱਡੀ ਕਰਨ ਤੋਂ ਬਾਅਦ ਫਿਰ ਇਸ ਚੀਜ਼ ਨੂੰ ਫਿਰ ਮੈਂ ਸ਼ੁਰੂ ਕੀਤਾ।
ਅੱਛਾ, ਡਾਈਟ ਪਲਾਨ 'ਤੇ ਤੁਸੀਂ ਕੀ ਧਿਆਨ ਦਿੱਤਾ ਸੀ ਉਸ ਸਮੇਂ ਦੌਰਾਨ?
ਡਾਈਟ ਪਲਾਨ 'ਤੇ ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਇੱਕ ਤਾਂ ਤੁਹਾਨੂੰ ਜਿਹੜੀਆਂ ਓਇਲੀ ਚੀਜ਼ਾਂ ਹੈਗੀਆਂ, ਜਿਹੜੇ ਬਰਗਰਸ ਵਗੈਰਾ, ਪੀਜ਼ਾ ਪੂਜ਼ਾ ਸਭ ਅਵੋਇਡ ਕਰਨੇ ਪੈਂਦੇ ਤੁਹਾਨੂੰ, ਨਸ਼ੇ ਪੱਤੇ ਦੂਰ ਰਹਿਣਾ ਪੈਂਦਾ ਬਿਲਕੁਲ।
ਹੂੰ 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 ਹੂੰ
ਅਤੇ ਇਸ ਤੋਂ ਪਹਿਲਾਂ ਕਿ ਤੁਸੀਂ ਆਪਣਾ ਸਵੇਰੇ ਇੱਕ ਤਾਂ ਵਰਕਆਊਟ, ਜੋ ਤਾਂ ਦੋ ਢਾਈ ਘੰਟੇ ਵਰਕਆਊਟ ਜਿਹੜਾ ਬਹੁਤ ਜ਼ਰੂਰੀ ਹੈ ਬੋਡੀ ਵਾਸਤੇ।
ਜੀ ਜੀ।
ਅਤੇ ਖੁਰਾਕ ਦੀ ਗੱਲ ਤਾਂ ਬਾਅਦ 'ਚ ਆਉਂਦੀ ਹੈ, ਤੁਸੀਂ ਆਪਣੇ ਆਪ ਨੂੰ ਕਿੱਦਾਂ ਪ੍ਰੀਪੇਅਰ ਕਰਨਾ ਇੰਨੇ ਹਾਈਟ 'ਤੇ, ਤੁਹਾਡੀ ਬੋਡੀ ਐਕੋਮੋਡੇਟ ਕਿੱਦਾਂ ਹੋਏਗੀ, ਕਿ ਉੱਥੇ ਤੁਹਾਨੂੰ ਸਾਹ ਵੀ ਬੜਾ ਔਖਾ ਮਿਲਦਾ, ਤੁਹਾਡੀ ਲੰਗਸ ਜਿਹੜੀਆਂ ਹੈਗੀ ਉਹ ਸਟਰੋਂਗ ਹੋਣੇ ਚਾਹੀਦੀਆਂ।
ਹੂੰ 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 ਹੂੰ
ਅਤੇ ਉਹਦੇ ਵਾਸਤੇ ਫਿਰ ਮੈਂ ਸਾਈਕਲਿੰਗ, ਰਨਿੰਗ, ਜਿੰਮ ਵੀ ਜੁਆਇਨ ਕੀਤਾ।
ਹੂੰ
ਅਤੇ ਬਾਕੀ ਡਾਈਟ ਪਲਾਨ ਜਿਹੜਾ ਹੈਗਾ ਮੇਰਾ, ਉਹ ਤਾਂ ਇੱਕ ਜਿਸ ਤਰ੍ਹਾਂ ਮਤਲਬ ਕਿ ਅਰਲੀ ਮਾਰਨਿੰਗ ਸਵੇਰੇ ਕੁਛ ਡਰਾਈ ਫਰੂਟਸ ਵਗੈਰਾ ਜਾਂ ਬਦਾਮ ਅਖਰੋਟ ਭਿਉਂ ਕੇ ਖਾ ਲਈਦੇ ਸੀਗੇ ਅਤੇ ਇੱਕ ਦੋ ਬਨਾਨਾ ਖਾ ਕੇ ਸੈਰ ਨੂੰ ਨਿਕਲ ਜਾਈਦਾ ਸੀਗਾ।
ਜੀ। ਹੂੰ ਹੂੰ
ਅਤੇ ਵਾਪਸੀ ਆ ਕੇ ਫਿਰ ਕਹਿ ਲਓ ਕਿ ਤੁਸੀਂ ਓਟਸ ਵਗੈਰਾ ਯੂਜ਼ ਕਰਦੇ ਸੀ ਅਸੀਂ, ਜਾਂ ਅੰਡੇ ਵਗੈਰਾ, ਦੋ ਤਿੰਨ ਮੈਂ ਅੰਡੇ ਬੋਇਲਡ ਖਾ ਲੈਂਦਾ ਸੀਗਾ, ਜਾਂ ਸੈਲਡ, ਜੂਸਿਸ ਵਗੈਰਾ ਤੋਂ ਖੈਰ ਮੈਂ ਅਵਾਇਡ ਹੀ ਕਰਦਾ ਸੀਗਾ।
ਹੂੰ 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 ਹੂੰ
ਫਰੂਟ ਜਿਹੜਾ ਹੈਗਾ ਸੀ ਬੈਟਰ ਸੀਗਾ। ਅਤੇ ਇਸ ਤਰੀਕੇ ਨਾਲ ਫਿਰ ਡਾਈਟ ਪਲਾਨ ਆਪਣਾ ਬਿਲਕੁਲ ਲਿਮਟਿਡ ਔਰ ਸਹੀ ਰੱਖਿਆ ਬਿਲਕੁਲ ਮੈਂ।
ਅੱਛਾ, ਗੱਲ ਕਰੀਏ ਕਿੱਦਾਂ ਦੀ ਤਿਆਰੀਆਂ ਕਰਨੀਆਂ ਪੈਂਦੀਆਂ ਨੇ, ਕੀ ਰੂਲਸ ਹੈਗੇ ਨੇ ਅਗਰ ਕੋਈ ਵੀ ਪਰਸਨ ਬੇਸ ਕੈਂਪ 'ਤੇ ਜਾਣਾ ਚਾਹੁੰਦਾ ਹੈਗਾ ਵਾ ਮਾਊਂਟ ਐਵਰੈਸਟ ਦੇ, ਸੋ ਉਹਦੇ ਵਾਸਤੇ ਕੀ ਤਿਆਰੀਆਂ ਕਰਨੀਆਂ ਪੈਂਦੀਆਂ ਨੇ?
ਜੀ
ਤੁਸੀਂ ਉਹਦੇ ਵਾਸਤੇ ਕੀ ਤਿਆਰੀਆਂ ਕੀਤੀਆਂ ਔਰ ਕਿੰਨੇ ਦਿਨ ਦਾ ਇਹ ਕੈਂਪ ਰਿਹਾ ਔਰ ਕੀ ਕੀ ਸਿਕਿਉਰਿਟੀ ਚੈੱਕਅਪ ਇਸ ਦੇ ਰਹੇ ਔਰ ਕਿਹੜੇ ਕਿਹੜੇ ਰਸਤੇ ਵਿੱਚ ਜਗ੍ਹਾਵਾਂ ਆਈਆਂ ਜਿੱਥੇ ਤੁਹਾਨੂੰ ਸਟੇਅ ਵੀ ਕਰਨਾ ਪਿਆ, ਤਾਪਮਾਨ ਦੇ ਦੌਰਾਨ ਕਿੱਦਾਂ ਦਾ ਰਿਹਾ ਸਾਰਾ ਦਾ ਸਾਰਾ, ਸਾਡੇ ਦਰਸ਼ਕਾਂ ਨੂੰ ਦੱਸੋ ਇਸ ਬਾਰੇ।
ਜੀ ਜੀ ਜੀ। ਉਹਦੇ ਵਾਸਤੇ ਜੀ ਪਹਿਲਾਂ ਤੁਹਾਨੂੰ ਉੱਥੇ ਦਿੱਲੀ ਤੋਂ ਇੱਕ ਫਲਾਈਟ ਪਕੜਨੀ ਪੈਂਦੀ ਹੈ।
ਪਹਿਲਾਂ ਲੁਧਿਆਣੇ ਤੁਸੀਂ ਨਿਕਲੇ ਇੱਥੋਂ ਦੀ?
Ludhiana ਤੋਂ ਦਿੱਲੀ, ਦਿੱਲੀ ਤੋਂ ਫਿਰ ਤੁਸੀਂ by air flight to Kathmandu.
ਹੂੰ ਹੂੰ ਹੂੰ
Kathmandu ਫਿਰ ਅਸੀਂ ਇੱਕ ਦਿਨ ਸਟੇਅ ਕੀਤੀ ਕਾਠਮੰਡੂ ਜੀ।
ਜੀ।
ਅਤੇ ਕਾਠਮੰਡੂ ਇੱਕ ਦਿਨ ਸਟੇਅ ਕਰਨ ਤੋਂ ਬਾਅਦ ਤੁਹਾਡੀ ਬੋਡੀ ਥੋੜ੍ਹੀ ਜਿਹੀ ਉਸ ਲੈਵਲ 'ਤੇ ਆ ਜਾਂਦੀ ਹੈ।
ਹੂੰ ਹੂੰ
ਅਤੇ ਫਿਰ ਸੈਕਿੰਡ ਡੇ ਅਸੀਂ ਉੱਥੋਂ ਤਕਰੀਬਨ ਅਪਰੋਕਸੀਮੇਟਲੀ ਢਾਈ ਤਿੰਨ ਸੌ ਕਿਲੋਮੀਟਰ ਦੀ ਇੱਕ ਜਰਨੀ ਹੁੰਦੀ ਹੈ ਬਾਈ ਟੈਕਸੀ।
ਹੂੰ ਹੂੰ ਹੂੰ
ਇੱਕ ਜਗ੍ਹਾ ਹੈਗੀ ਮੰਥਾਲੀ, ਮੰਥਾਲੀ ਤੁਹਾਨੂੰ ਸਟੇਅ ਕਰਨੀ ਪੈਂਦੀ ਹੈ ਅਤੇ ਮੰਥਾਲੀ ਤੋਂ ਮਾਰਨਿੰਗ ਟਾਈਮ ਤੁਹਾਨੂੰ ਇੱਕ ਬਾਈ ਏਅਰ ਜਾਣਾ ਪੈਂਦਾ, ਲੁਕਲਾ ਇੱਕ ਫਲਾਈਟ ਹੈ ਲੁਕਲਾ।
ਹੂੰ ਹੂੰ
ਲੁਕਲਾ ਜਿਹੜਾ ਇੱਕ ਬੜਾ ਇੱਕ ਡੇਂਜਰਸ ਏਅਰਪੋਰਟ ਹੈ ਵਰਲਡ ਦਾ, ਜਿਹੜਾ ਕਿ ਇੱਕ ਛੋਟੀ ਜਗ੍ਹਾ 'ਤੇ ਹੀ ਲੈਂਡ ਕਰਦਾ, ਉੱਥੋਂ ਟੇਕ ਓਵਰ ਕਰਦਾ ਅਤੇ ਉਹ ਤੁਹਾਨੂੰ ਤਕਰੀਬਨ ਅੱਠ ਜਾਂ ਨੌ ਹਜ਼ਾਰ ਫੀਟ ਹਾਈਟ 'ਤੇ ਤੁਹਾਨੂੰ ਉੱਥੇ ਪਹੁੰਚਾ ਦਿੰਦੀ ਹੈ।
ਹੂੰ ਹੂੰ
ਅਤੇ ਉੱਥੋਂ ਸਵੇਰੇ ਅਰਲੀ ਮਾਰਨਿੰਗ ਤੁਸੀਂ ਫਿਰ ਟਰੈਕ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ
ਟਰੈਕਿੰਗ ਦੀ ਡੇਲੀ ਤੁਸੀਂ ਤਕਰੀਬਨ ਆਪਣੋ ਆਪਣਾ ਤੇਰ੍ਹਾਂ ਚੌਦਾਂ ਕਿਲੋਮੀਟਰ ਤੁਹਾਨੂੰ ਟਰੈਕ ਕਰਨਾ ਪੈਂਦਾ ਸੀਗਾ।
ਹੂੰ ਹੂੰ
ਔਰ ਇਹ ਏਟ ਡੇਜ਼ ਦਾ ਪਲਾਨ ਸੀਗਾ ਜੀ। ਇਹ ਅੱਠ ਦਿਨਾਂ 'ਚ ਤੁਸੀਂ ਉੱਥੇ ਪਹੁੰਚਣਾ ਹੁੰਦਾ ਸੀ ਮਾਊਂਟ ਐਵਰੈਸਟ ਬੇਸ ਕੈਂਪ 'ਤੇ ਨੇ।
ਜੀ। ਹੂੰ ਹੂੰ
ਅਤੇ ਉਹਦੇ 'ਚ ਤੁਹਾਨੂੰ ਫਿਰ ਹਰ ਬਾਰਾਂ ਕਿਲੋਮੀਟਰ ਬਾਅਦ ਤੁਹਾਨੂੰ ਨਾਈਟ ਸਟੇ ਮਿਲਦੀ ਸੀਗੀ। ਉਹ ਖਾਣਾ ਪੀਣਾ ਅਸੀਂ ਏਜੰਸੀ ਥਰੂ ਗਏ ਸੀਗੇ।
ਹੂੰ ਹੂੰ
ਏਜੰਸੀ ਤੁਹਾਡਾ ਨਾ ਖਾਣਾ ਪੀਣਾ ਰਹਿਣਾ ਸਭ ਉਹਨਾਂ ਅਰੇਂਜਮੈਂਟ ਹੀ ਹੁੰਦਾ ਬਿਲਕੁਲ ਹੀ।
ਹੂੰ ਹੂੰ
ਅਤੇ ਸਾਨੂੰ ਖਾਣ ਪੀਣ ਦੀ ਪ੍ਰੋਬਲਮ ਕੋਈ ਨਹੀਂ ਆਈ। ਪਰ ਜਦੋਂ ਅਸੀਂ ਤਕਰੀਬਨ ਗਿਆਰਾਂ ਬਾਰਾਂ ਤੇਰਾਂ ਹਜ਼ਾਰ ਫੀਟ ਹਾਈਟ 'ਤੇ ਪਹੁੰਚੇ ਹਾਂ, ਅਤੇ ਉਸ ਤੋਂ ਬਾਅਦ ਮੌਸਮ ਖਰਾਬ ਹੋ ਗਿਆ।
ਹੂੰ ਹੂੰ ਹੂੰ
ਫਿਰ ਸਾਨੂੰ ਲਗਾਤਾਰ ਮੌਸਮ ਖਰਾਬ ਹੀ ਮਿਲਿਆ ਐਂਡ ਤੱਕ ਬਿਲਕੁਲ।
ਹੂੰ ਹੂੰ
ਉਹ 'ਚ ਮਤਲਬ ਮਾਈਨਸ ਟੈਂਪਰੇਚਰ ਵੀ ਆ ਗਿਆ, ਸਨੋਫਾਲ ਵੀ ਹੁੰਦੀ ਰਹੀ, ਬਾਰਿਸ਼ ਵੀ ਹੁੰਦੀ ਰਹੀ। ਪਰ ਉਹ 'ਚ ਫਿਰ ਸਾਡਾ ਰੁਕਣ ਦਾ ਕੰਮ ਕੋਈ ਨਹੀਂ ਹੁੰਦਾ। ਜਦੋਂ ਰੁਕਦੇ ਹਾਂ ਤਾਂ ਤੁਹਾਡੀ ਫਿਰ ਬੋਡੀ ਉਸ ਲੈਵਲ 'ਤੇ ਆ ਜਾਂਦੀ ਹੈ, ਤੁਹਾਨੂੰ ਫਿਰ ਬੜਾ ਮੁਸ਼ਕਿਲ ਹੋ ਜਾਂਦਾ ਨੇ।
ਹੂੰ ਹੂੰ
ਅਤੇ ਸਾਨੂੰ ਪਹਿਲਾਂ ਹੀ ਦੱਸਿਆ ਗਿਆ ਸੀ, ਤੁਸੀਂ ਜਦੋਂ ਬਰਫ਼ ਪੈ ਰਹੀ ਹੈ, ਕੁਛ ਵੀ ਹੈ, ਤੁਸੀਂ ਰੁਕਣਾ ਨਹੀਂ ਹੈ।
ਹੂੰ
ਇਸ ਲਈ ਫਿਰ ਅਸੀਂ ਇਹਨੂੰ ਕਾਰਵਾਂ ਸਾਡਾ ਚੱਲਦਾ ਰਿਹਾ, ਚੱਲਦਾ ਰਿਹਾ ਔਰ ਹੌਲੀ ਆਪਣੀ ਮੰਜ਼ਿਲ 'ਤੇ ਪਹੁੰਚ ਗਏ ਅਸੀਂ।
ਕਿ ਕਿੱਦਾਂ ਦੇ ਮਤਲਬ ਸਾਰੀ ਸਾਰੀ ਜਰਨੀ ਕਿੱਦਾਂ ਦੀ ਯਾਦਗਾਰ ਰਹੀ? ਕਿਉਂਕਿ ਉੱਥੇ ਤੁਸੀਂ ਸੀਗੇ ਆਪਣੇ ਦੇਸ਼ ਵੱਲੋਂ ਜਾਂ ਹੋਰ ਵੀ ਅਲੱਗ-ਅਲੱਗ ਕੰਟਰੀਜ਼ ਤੋਂ ਲੋਕ ਪਹੁੰਚਦੇ ਆ ਉੱਥੇ?
ਉੱਥੇ ਤਕਰੀਬਨ ਨਾਈਨਟੀ ਨਾਈਨ ਪਰਸੈਂਟ ਫੋਰਨਰਸ ਹੈ, ਨਾਈਨਟੀ ਨਾਈਨ ਪਰਸੈਂਟ।
ਓਕੇ। ਹੂੰ ਹੂੰ
ਅਤੇ ਮੇਰੇ ਇੱਕ ਦੋਸਤ ਹੈ ਇੱਥੇ ਲੁਧਿਆਣੇ ਦੇ, ਅਸ਼ੋਕ ਮਲਹੋਤਰਾ, ਉਹ ਵੀ ਨਾਲ ਸੀ ਮੇਰੇ।
ਜੀ, ਓਕੇ।
ਅਤੇ ਮੇਰੇ ਛੇ ਫਰੈਂਡ ਸੀ ਇੱਧਰ ਕਰਾੜ ਮਹਾਰਾਸ਼ਟਰ ਦੇ।
ਹੂੰ ਹੂੰ
ਅਤੇ ਉਹਨਾਂ ਨਾਲ ਅਕਸਰ ਮੈਂ ਉਹਨਾਂ ਨਾਲ ਹੀ ਮੇਰੀ ਕੰਪਨੀ ਹੁੰਦੀ ਹੈ, ਜਿੰਨੇ ਵੀ ਮੇਰੇ ਟਫ ਟੂਰ ਹੁੰਦੇ ਆ। ਅਸੀਂ ਅੱਠ ਮੈਂਬਰਾਂ ਦੀ ਟੀਮ ਸੀਗੀ ਜੀ।
ਹੂੰ ਹੂੰ
ਅਸੀਂ ਏਟ ਮੈਂਬਰ ਜਿਹੜੇ ਸੀ ਪਲਾਨ ਬਣਾ ਕੇ ਗਏ ਔਰ ਔਰ ਠੀਕ ਹੈ, ਸਾਨੂੰ ਕੋਈ ਪ੍ਰੋਬਲਮ ਕੋਈ ਨਹੀਂ ਆਈ। ਬੜੀ ਕੋਆਪਰੇਸ਼ਨ ਹੋਈ ਸਾਰਿਆਂ ਨਾਲ, ਬੜੇ ਅੱਛੇ ਲੋਕ ਮਿਲੇ ਹੈ।
ਹੂੰ ਹੂੰ
ਨੇਪਾਲ ਦੇ ਲੋਕ ਬੜੇ ਅੱਛੇ ਹੈ, ਬੜੇ ਕੋਆਪਰੇਟਿਵ ਹੈ, ਸ਼ੇਰ ਸ਼ੇਰਪਾ ਹੈ, ਬੜੇ ਹੈਲਪਫੁਲ ਹੈ।
ਹੂੰ ਹੂੰ
ਖਾਣ ਪੀਣ ਦੀ ਸਾਨੂੰ ਪ੍ਰੋਬਲਮ ਕੋਈ ਨਹੀਂ ਆਈ।
ਅੱਛਾ, ਉੱਥੇ ਜਦੋਂ ਟਰੈਕਿੰਗ ਕਰਦੇ ਹੋ, ਸਾਰਾ ਉੱਥੇ ਵਾਈਟ ਵਾਈਟ ਹੀ ਹੈ ਨਾ ਚਾਰੋਂ ਤਰਫ ਦੇਖੋ ਤਾਂ?
ਹਾਂਜੀ, ਜਦੋਂ ਤੁਸੀਂ ਤੇਰਾਂ ਚੌਦਾਂ ਹਜ਼ਾਰ ਫੀਟ ਹਾਈਟ 'ਤੇ ਪਹੁੰਚਦੇ ਹੋ ਤਾਂ ਉਸ ਤੋਂ ਬਾਅਦ ਫਿਰ ਸਨੋਫਾਲ ਸ਼ੁਰੂ ਹੋ ਜਾਂਦੀ ਹੈ। ਸਨੋਫਾਲ ਤੋਂ ਬਾਅਦ ਹੁੰਦਾ ਕਿ ਤੁਹਾਨੂੰ ਟੋਟਲੀ ਸਾਰੇ ਪਾਸੇ ਇੱਕਦਮ ਬਰਫ਼ ਆ ਜਾਂਦੀ ਹੈ, ਵਾਈਟ ਹੀ ਵਾਈਟ ਹੁੰਦਾ ਬਿਲਕੁਲ ਹੀ। ਫਿਰ ਇੰਨੀ ਬਰਫ਼ ਹੁੰਦੀ ਤੁਹਾਨੂੰ ਨਜ਼ਰ ਨਹੀਂ ਆਉਂਦਾ ਕੁਛ, ਮੌਸਮ ਇੰਨਾ ਫੋਗੀ ਹੋ ਜਾਂਦਾ ਬਿਲਕੁਲ।
ਹੂੰ ਹੂੰ
ਅਤੇ ਤੁਹਾਨੂੰ ਪੋਰਟਰ ਬਿਨਾਂ ਜਾਂ ਗਾਈਡ ਬਿਨਾਂ ਤੁਸੀਂ ਨਹੀਂ ਨਿਕਲ ਸਕਦੇ।
ਹੂੰ ਹੂੰ
ਉਹ ਫਿਰ ਸਾਨੂੰ ਕਾਫੀ ਪ੍ਰੋਪਰ ਉਹਦੇ ਨਾਲ ਹੈਲਪ ਮਿਲਦੀ ਸੀ।
ਅੱਛਾ, ਉੱਥੇ ਦੇ ਬਾਜ਼ਾਰ ਕਿੱਦਾਂ ਦੇ ਨੇ, ਹੋਟਲਸ ਕਿੱਦਾਂ, ਜਦੋਂ ਤੁਸੀਂ ਰੁਕਦੇ ਆ ਕਿ ਬਾਰਾਂ ਕਿਲੋਮੀਟਰ ਤੋਂ ਬਾਅਦ ਕਿੱਦਾਂ ਦੀ ਤਿਆਰੀ ਹੁੰਦੀ ਅਲੱਗ-ਅਲੱਗ ਜਗ੍ਹਾਵਾਂ 'ਤੇ, ਜਿੱਦਾਂ ਤੁਸੀਂ ਨਾਮ ਦੱਸੇ ਉਹਨੇ?
ਜੀ, ਤਕਰੀਬਨ ਹਰ ਨਾਈਟ ਹਾਲਟ 'ਚ ਸਾਨੂੰ ਜਗ੍ਹਾ ਅੱਛੀ ਮਿਲਦੀ ਰਹੀ ਕਿ ਉਹਨਾਂ ਦੇ ਰੀਜ਼ਨ ਕੀ ਹੈ ਕਿ ਇਹ ਸਾਰੇ ਜਿਹੜੇ ਫੋਰਨਰਸ ਆਉਂਦੇ ਉੱਥੇ, ਇੰਨੇ ਸਾਲਾਂ ਦਾ ਫੋਰਨਰਸ ਹੀ ਆ ਰਹੇ ਉੱਥੇ।
ਜੀ। ਹੂੰ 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 ਹੂੰ
ਇਹ ਤਾਂ ਤੁਸੀਂ ਮੈਂ ਤੁਹਾਨੂੰ ਇੱਕ ਦੱਸਦਾ ਗੱਲ ਕਿ ਜਿਸ ਤਰ੍ਹਾਂ ਪਿਕਚਰ ਉਚਾਈ ਆਈ ਸੀ ਤਿੰਨ ਸਾਲ ਪਹਿਲਾਂ, ਉਹਦੇ ਵਿੱਚ ਇੰਡੀਅਨ ਜਿਹੜੇ ਸੀ ਉਹ ਉਹਨਾਂ ਨੇ ਐਕਟ ਕੀਤਾ ਸੀਗਾ ਕਿ ਉੱਥੇ ਜਾ ਕੇ ਉਹਨਾਂ ਨੇ ਆਪਣਾ ਉਹ ਜਗ੍ਹਾ 'ਤੇ ਪਹੁੰਚੇ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਵੀ ਮਤਲਬ ਕਿ ਪਿਕਚਰ ਦੇ ਵਿੱਚ ਕਿਸ ਤਰ੍ਹਾਂ ਦਾ ਇੱਕ ਟਰੈਕ ਹੈਗਾ, ਅਤੇ ਹੁਣ ਉਹ ਲੋਕਾਂ ਨੇ ਹੁਣ ਜਾਣਾ ਸ਼ੁਰੂ ਕਰ ਦਿੱਤਾ ਹੈਗਾ।
ਹੂੰ ਹੂੰ
ਹੁਣ ਜਿਸ ਤਰ੍ਹਾਂ ਮੇਰੇ ਬ੍ਰਦਰ ਗਏ ਆ, ਮੈਨੂੰ ਹੋਇਆ ਵੀ ਮੈਂ ਜਾਵਾਂ। ਹੁਣ ਮੈਂ ਗਿਆ ਤਾਂ ਮੇਰੇ ਕਿੰਨੇ ਮੇਰੇ ਦੋਸਤ ਹੈ, ਮੈਨੂੰ ਪੁੱਛ ਰਹੇ ਕਿਸ ਤਰ੍ਹਾਂ ਜਾਣਾ ਹੈਗਾ, ਔਰ ਸੋ ਮੈਨੀ ਪਰਸਨ ਤਿਆਰ ਹੈ ਜਾਣ ਵਾਸਤੇ ਹੁਣ।
ਹੂੰ ਹੂੰ
ਅਤੇ ਇਹ ਮਤਲਬ ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜਾਂਦਾ ਵੀ ਅੱਗੇ।
ਅੱਛਾ, ਸਿਕਿਉਰਿਟੀ ਚੈੱਕਅਪਸ ਕਦੋਂ ਸ਼ੁਰੂਆਤ ਹੁੰਦੀ, ਜਦੋਂ ਤੁਸੀਂ ਇੱਕ ਪਲੇਨ ਤੋਂ ਜਦੋਂ ਉਤਰਦੇ ਹੈਗੇ ਹੋ ਇੱਕ ਸਥਾਨ ਤੋਂ, ਔਰ ਤੁਹਾਡੇ ਕਿਸ ਤਰ੍ਹਾਂ ਕੋਈ ਹੈਲਥ ਚੈੱਕਅਪ ਵੀ ਹੁੰਦਾ ਇੱਕ ਸਿਕਿਉਰਿਟੀ ਚੈੱਕਅਪ ਕਿਸ ਤਰ੍ਹਾਂ ਕਰਦੇ ਨੇ ਉੱਥੇ, ਉਹ ਤੁਹਾਨੂੰ ਅਪਰੂਵ ਕਦੋਂ ਕਹਿੰਦੇ ਕਿ ਨਹੀਂ ਤੁਸੀਂ ਜਾ ਸਕਦੇ ਹੋ ਜਾਂ ਨਹੀਂ ਜਾਣਾ?
ਜੀ ਨਹੀਂ, ਮੈਂ ਦੱਸਾਂ ਸਰ, ਇਹਦੇ 'ਚ ਇਸ ਮਾਊਂਟ ਐਵਰੈਸਟ ਬੇਸ ਕੈਂਪ ਦੇ ਵਿੱਚ ਤੁਹਾਡੀ ਸਿਕਿਉਰਿਟੀ ਜ਼ਰੂਰ ਚੈੱਕ ਹੁੰਦੀ ਹੈ। ਤੁਹਾਨੂੰ ਟਾਈਮ ਟਾਈਮ ਚੈੱਕ ਕਰਦੇ ਵੀ ਤੁਹਾਡੇ ਕੋਲ ਮਤਲਬ ਕੋਈ ਚੀਜ਼ ਐਸੀ ਤਾਂ ਨਹੀਂ ਹੈ ਜਿਹੜੀ ਉੱਥੇ ਤੁਹਾਨੂੰ ਕਿਸੇ ਨੂੰ ਨੁਕਸਾਨ ਪਹੁੰਚਾ ਸਕੇ। ਅਤੇ ਬਾਕੀ ਜਿਹੜੀ ਮੈਡੀਕਲ ਹੈ, ਮੈਡੀਕਲ ਤੁਹਾਨੂੰ ਕਰਵਾ ਕੇ ਜਾਣਾ ਪੈਂਦਾ ਆਪਣਾ ਮੈਡੀਕਲ ਇੰਸ਼ੋਰੈਂਸ। ਪਰ ਜੇ ਤੁਸੀਂ ਕਹੋ ਕਿ ਮੈਡੀਕਲ ਮੈਂ ਕਰਵਾ ਕੇ ਸਰਟੀਫਿਕੇਟ ਦੇ ਕੇ ਜਾ ਸਕਦਾ ਉੱਥੇ, ਐਸੀ ਕੋਈ ਗੱਲ ਨਹੀਂ ਹੋਈ।
ਜਿਹੜਾ ਬੰਦਾ ਇਸ ਚੀਜ਼ ਨੂੰ ਕੈਪੇਬਲ ਸਮਝਦਾ ਆਪਣੇ ਆਪ ਨੂੰ ਕਿ ਮੈਂ ਜਾ ਸਕਦਾ, ਉਹ ਹੀ ਜਾਏਗਾ। ਅਦਰਵਾਈਜ਼ ਤਾਂ ਮੈਂ ਇਸ ਕੋਈ ਬੰਦਾ ਇਸ ਤਰ੍ਹਾਂ ਕੋਈ ਜਾਏਗਾ ਬਿਨਾਂ ਤਿਆਰੀ ਤੋਂ, ਤਾਂ ਉਹਨੂੰ ਡਿਫੀਕਲਟੀ ਪੇਸ਼ ਪੇਸ਼ ਆਏਗੀ ਇਸ ਚੀਜ਼ ਦੀ।
ਪੇਸ਼ ਆਈ। ਕੋਈ ਸਰਟੀਫਿਕੇਟ ਵੀ ਉਹ ਦਿੰਦੇ ਜਦੋਂ ਤੁਹਾਡਾ ਸਾਰਾ ਚੈਕਿੰਗ ਵਗੈਰਾ ਕਰ ਲੈਂਦੇ ਆ?
ਹਾਂਜੀ ਹਾਂਜੀ ਸਾਡਾ ਜਦੋਂ ਅਸੀਂ ਵਾਪਸੀ ਆਉਂਦੇ ਹਾਂ, ਸਾਨੂੰ ਐਂਡ ਦੇ ਵਿੱਚ ਜਦੋਂ ਅਸੀਂ ਆਪਣਾ ਵਾਪਸ ਆ ਕੇ ਜਦੋਂ ਏਅਰਪੋਰਟ 'ਤੇ ਪਹੁੰਚਦੇ ਹਾਂ ਲੁਕਲਾ, ਸਾਨੂੰ ਸਰਟੀਫਿਕੇਟ ਦਿੰਦੇ ਹੈਗੇ ਕਿ ਤੁਸੀਂ ਇਹ ਟਰੈਕ ਪੂਰਾ ਕੀਤਾ ਹੈ।
ਹੂੰ ਹੂੰ ਜੀ।
ਜੀ।
ਔਰ ਇਹ ਕਿੰਨੇ ਦਿਨ ਦਾ ਟੋਟਲ ਤੁਹਾਡਾ ਸੀਗਾ ਪੂਰਾ ਟੂਰ ਜਿਹੜਾ ਰਿਹਾ Mount Everest the, Ludhiana to Mount Everest?
Total eighteen days, ਅਠਾਰਾਂ ਦਿਨ।
eighteen days.
ਬਾਰਾਂ ਦਿਨ ਤੁਹਾਡੇ ਟਰੈਕਿੰਗ ਦੇ ਹੋ ਗਏ ਅਤੇ ਬਾਕੀ ਦੇ ਪੰਜ ਛੇ ਦਿਨ ਤੁਹਾਡੇ ਅਪਰੋਕਸੀਮੇਟਲੀ ਤੁਹਾਡਾ ਜਿਹੜਾ ਆਉਣਾ ਜਾਣਾ ਉਹ ਵਿੱਚ ਕਵਰ ਹੋ ਜਾਂਦਾ ਜੀ।
ਹੂੰ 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 ਵਿੱਚ ਕਵਰ ਹੋ ਜਾਂਦਾ। ਬਿਲਕੁਲ। ਆਪਣੀ ਵਾਈਫ ਵਾਸਤੇ, ਆਪਣੀ ਫੈਮਿਲੀ ਵਾਸਤੇ ਕੀ ਕਹੋਗੇ?
ਹਾਂਜੀ, ਮੇਰੇ ਮਿਸਿਸ ਪੂਨਮ ਮਿੱਤਲ ਜੀ, ਮੈਂ ਜ਼ਰੂਰ ਕਹੂੰਗਾ ਕਿ ਜਿਹੜਾ ਇਹ ਮੇਰਾ ਸਾਰਾ ਪ੍ਰੋਜੈਕਟ ਸੀ, ਜਿਹੜਾ ਮੈਂ ਸਾਰਾ ਮਿਸ਼ਨਸ ਕੰਪਲੀਟ ਕੀਤਾ, ਇਹਦੇ ਵਿੱਚ ਮੇਰੀ ਵਾਈਫ ਦਾ, ਮੇਰੀ ਫੈਮਿਲੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਹੂੰ ਹੂੰ
ਕਿ ਤੁਸੀਂ ਵੀਹ ਬਾਈ ਦਿਨ ਬਾਹਰ ਜਾ ਰਹੇ ਹੋ ਅਤੇ ਤੁਹਾਨੂੰ ਫੈਮਿਲੀ ਸਪੋਰਟ ਨਾ ਮਿਲੇ, ਤੁਸੀਂ ਇੱਕ ਦਿਨ ਵਾਸਤੇ ਨਹੀਂ ਬਾਹਰ ਜਾ ਸਕਦੇ।
ਹੂੰ ਹੂੰ
ਇਹਦੇ 'ਚ ਮਤਲਬ ਮੇਰੀ ਮਿਸਿਸ ਪੂਨਮ ਮਿੱਤਲ ਨੇ ਮੇਰਾ ਸ਼ੁਰੂ ਤੋਂ ਹੀ, ਚਾਹੇ ਮੇਰੀ ਸਾਈਕਲਿੰਗ ਐਕਸਪੀਡੀਸ਼ਨ ਸੀ, ਚਾਹੇ ਮੇਰੇ ਟਰੈਕਿੰਗ ਐਕਸਪੀਡੀਸ਼ਨ ਸੀ, ਅਤੇ ਉਹ 'ਚ ਉਹਨਾਂ ਨੇ ਬੜੀ ਮੈਨੂੰ ਸਪੋਰਟ ਕੀਤੀ ਹੈ ਜੀ।
ਕੀ ਕਹਿਣਾ ਚਾਹੋਗੇ ਵਿਜੇ ਜੀ ਵਾਸਤੇ? ਕਿੱਦਾਂ ਇਹ ਤਿਆਰੀਆਂ ਕੀਤੀਆਂ ਗਈਆਂ ਜਦੋਂ ਉਹਨਾਂ ਨੇ ਦੱਸਿਆ ਕਿ ਹੁਣ ਮੈਂ ਐਵਰੈਸਟ ਮਾਊਂਟ ਬੇਸ ਕੈਂਪ 'ਤੇ ਜਾ ਰਿਹਾ ਵਾਂ? ਜਦੋਂ ਤੁਹਾਨੂੰ ਪਤਾ ਲੱਗਿਆ, ਤੁਹਾਡਾ ਕੀ ਕਹਿਣਾ ਸੀ ਉਸ ਸਮੇਂ, ਕੀ ਸੋਚਣਾ ਸੀ?
ਉਸ ਟਾਈਮ ਮੈਂ ਸੋਚਿਆ ਕਿ ਇਹਨਾਂ ਨੂੰ ਚਾਂਸ ਮਿਲ ਰਿਹਾ ਇੱਕ ਜਾਣ ਦਾ, ਕਹਿੰਦੇ ਕਿ ਮੈਂ ਜਾ ਸਕਦਾ, ਕਿ ਅਗਰ ਏਜ ਫੈਕਟਰ ਦੇ ਹਿਸਾਬ ਨਾਲ ਕੁਛ ਇਹਨਾਂ ਨੂੰ ਫਾਇਦਾ ਹੋ ਰਿਹਾ ਤੇ ਚਲੋ ਜਾ ਸਕਦੇ ਤੇ ਜਾਣ, ਕੋਈ ਨਹੀਂ।
ਹੂੰ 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 ਹੂੰ
ਤਦ ਭੇਜਿਆ ਸੀ।
ਬੱਚਿਆਂ ਦਾ ਕੀ ਕਹਿਣਾ ਜਦੋਂ ਪਤਾ ਲੱਗਿਆ ਕਿ ਫਾਦਰ ਸਾਹਿਬ ਜਾਣਾ ਚਾਹੁੰਦੇ ਆ?
ਬੱਚਿਆਂ ਨੇ ਵੀ ਫਿਰ ਕੋਆਪਰੇਟ ਕੀਤਾ ਵੀ ਚਲੋ ਘਰ ਮੰਮੀ ਹੈਗੀ ਹੈ।
ਹੂੰ ਹੂੰ
ਤਾਂ ਪਿੱਛੋਂ ਮੈਂ ਫਿਰ ਆਪਣਾ ਕੋਈ ਕਪਬੋਰਡ ਬਣਵਾਉਣਾ ਸੀ ਕੁਛ, ਉਹ ਮੈਂ ਇੱਦਾਂ ਆਪਣੀਆਂ ਤਿਆਰੀਆਂ ਲੱਗੀ ਰਹੀ।
ਔਰ ਇਹਨਾਂ ਵਾਸਤੇ ਕੀ ਤਿਆਰੀਆਂ ਕਰਕੇ ਦਿੱਤੀਆਂ ਇਹਨਾਂ ਨੂੰ, ਕਿਸ ਤਰ੍ਹਾਂ ਬੈਗ ਤਿਆਰ ਕੀਤਾ ਇਹਨਾਂ ਦਾ ਜਾਣ ਵਾਸਤੇ?
ਹਾਂਜੀ, ਇਹ ਬੈਗ ਦਾ ਤਾਂ ਸਾਰਾ ਸਮਾਨ ਇਹਨਾਂ ਨੂੰ ਹੀ ਪਤਾ ਸੀ, ਮੈਨੂੰ ਨਹੀਂ ਪਤਾ ਵੀ ਕੀ ਕੀ ਲੈ ਕੇ ਜਾਣਾ, ਕਿੱਦਾਂ ਨਹੀਂ। ਉਹ ਇਹਨਾਂ ਕੋਲ ਹੀ ਲਿਸਟ ਸੀ ਸਭ।
ਦੇਖੋ, ਐਨਰਜੀ ਤੁਹਾਡੇ ਅੰਦਰ ਹੀ ਹੈ, ਉਹਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈਗਾ ਇਹ ਤੁਹਾਡੇ 'ਤੇ ਡਿਪੈਂਡ ਹੈ ਬਿਲਕੁਲ। ਪਹਿਲਾਂ ਤਾਂ ਤੁਸੀਂ ਦੇਖੋ, ਆਪਣਾ ਇੱਕ ਵਧੀਆ ਸੋਚ ਰੱਖੋ ਆਪਣੇ ਮਾਇੰਡ ਦੇ ਵਿੱਚ ਕਿ ਤੁਹਾਨੂੰ ਰੱਬ ਨੇ ਇੱਕ ਸਰੀਰ ਦਿੱਤਾ ਹੈ ਬੜਾ ਵਧੀਆ, ਅਤੇ ਤੁਸੀਂ ਉਹਨੂੰ ਕਿੱਦਾਂ ਸੰਭਾਲਣਾ ਨੇ। ਹਰ ਇੱਕ ਆਦਮੀ ਖੈਰ ਆਪਣੀ ਰੋਜੀ ਰੋਟੀ ਕਮਾ ਰਿਹਾ, ਹਰ ਬੰਦੇ ਨੂੰ ਰੋਜੀ ਰੋਟੀ ਮਿਲ ਰਹੀ ਹੈ ਔਰ ਸਰਵਾਈਵ ਕਰ ਰਿਹਾ, ਪਰ ਉਹਦੇ 'ਚ ਤੁਸੀਂ ਆਪਣਾ ਟਾਈਮ ਕਿੱਦਾਂ ਕੱਢਦੇ ਹੋ? ਚੌਵੀ ਘੰਟੇ ਹਰ ਇੱਕ ਇਨਸਾਨ ਨੂੰ ਮਿਲੇ ਹੈ।
ਹੂੰ ਹੂੰ
ਚੌਵੀ ਘੰਟੇ 'ਚ ਤੁਸੀਂ ਆਪਣੀ ਹੈਲਥ ਦਾ ਧਿਆਨ ਰੱਖਣਾ, ਆਪਣੀ ਫੈਮਿਲੀ ਦਾ ਧਿਆਨ ਰੱਖਣਾ ਹੈਗਾ, ਆਪਣੇ ਕਾਰੋਬਾਰ ਧਿਆਨ ਰੱਖਣਾ ਹੈਗਾ, ਤੁਸੀਂ ਥੋੜ੍ਹਾ ਯੂਜ਼ ਕਰ ਰਹੇ ਹੋ ਤੁਸੀਂ ਕੋਈ ਵੀ ਕਾਰੋਬਾਰ। ਅਤੇ ਮੇਰਾ ਇਹ ਮੰਨਣਾ ਕਿ ਚੌਵੀ ਘੰਟੇ 'ਚ ਤੁਸੀਂ ਬਹੁਤ ਕੁਛ ਕਰ ਸਕਦੇ ਹੋ।
ਹੂੰ ਹੂੰ
ਉਹ ਚੌਵੀ ਘੰਟੇ ਰੱਬ ਨੇ ਦਿੱਤੇ ਹੈ, ਮਤਲਬ ਕਿ ਮੋਰ ਦੈਨ ਸਫੀਸ਼ੀਐਂਟ। ਅੱਠ ਘੰਟੇ ਜੋਬ ਕਰੋ, ਆਪ ਜੋ ਤੁਸੀਂ ਕਰ ਰਹੇ ਹੋ, ਅੱਠ ਘੰਟੇ ਫੈਮਿਲੀ ਦਾ ਧਿਆਨ ਦਿਓ, ਅਤੇ ਬਾਕੀ ਜਿਹੜਾ ਦੋ ਤਿੰਨ ਘੰਟੇ ਹੈਗੇ ਤੁਸੀਂ ਆਪਣੇ ਸਿਹਤ ਦਾ ਧਿਆਨ ਰੱਖੋ।
ਹੂੰ ਹੂੰ
ਸਿਹਤ ਜਿਹੜੀ ਹੈ ਬਹੁਤ ਜ਼ਰੂਰੀ ਹੈ। ਜੇ ਹੈਲਥ ਠੀਕ ਹੈ ਤਾਂ ਤੁਸੀਂ ਬੜਾ ਇੰਜੋਏ ਕਰ ਸਕਦੇ ਲਾਈਫ ਨੂੰ ਨੇ। ਸੋ ਮੇਰਾ ਇਹ ਮੈਸੇਜ ਹੈਗਾ ਸਾਰੇ ਯੂਥ ਨੂੰ ਵੀ ਹੈ।
ਨੈਕਸਟ ਹੁਣ ਇਸ ਤੋਂ ਬਾਅਦ ਕੀ ਕਰਨ ਜਾ ਰਹੇ ਹੋ?
ਇਸ ਤੋਂ ਬਾਅਦ ਮੇਰੇ ਹੁਣ ਸਾਈਕਲਿੰਗ ਇਵੈਂਟ ਸ਼ੁਰੂ ਹੋ ਜਾਣਗੇ ਜੀ।
ਠੀਕ ਹੈ।
ਮੈਂ ਹੁਣ ਨੈਕਸਟ ਤਿਆਰੀ ਕਰ ਰਿਹਾ, ਕੋਈ ਮੇਰਾ ਇੱਕ ਲਾਸਟ ਅਗਲੇ ਸਾਲ ਦਾ ਸ਼ਾਇਦ ਪਲਾਨ ਹੈਗਾ London to Scotland, that is L E L.
Okay, ਹੂੰ ਹੂੰ
ਪਿਛਲੇ ਸਾਲ, ਦੋ ਸਾਲ ਪਹਿਲੇ ਵੀ ਮੈਂ ਗਿਆ ਸੀ, ਕੁਛ ਰੀਜ਼ਨ ਕਰਕੇ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਮੈਂ ਮਿਸ ਕਰ ਗਿਆ ਸੀਗਾ।
ਹੂੰ ਹੂੰ
ਅਤੇ ਉਹ ਮੇਰੇ ਮਾਇੰਡ 'ਚ ਹੈ ਹੁਣ ਕਿ ਮੈਂ ਉਹਨੂੰ ਪੰਦਰਾਂ ਸੌ ਕਿਲੋਮੀਟਰ ਦੀ ਇੱਕ ਰਾਈਡ ਹੈਗੀ ਹੈ, ਉਹਦੇ ਵਾਸਤੇ ਹੁਣ ਤਿਆਰੀ ਕਰ ਰਿਹਾ ਮੈਂ ਸਾਈਕਲਿੰਗ ਡੇਲੀ।
ਕੰਪਲੀਟ ਕਰਾਂ। ਹੂੰ। ਅੱਛਾ, ਤੁਸੀਂ ਗਾਉਂਦੇ ਬਹੁਤ ਵਧੀਆ ਹੋ। ਹੁਣ ਇਹੋ ਜਿਹੇ ਮਾਊਂਟ ਐਵਰੈਸਟ 'ਤੇ ਹੋ ਕੇ ਆਏ ਹੋ, ਇੰਨੇ ਵਧੀਆ ਲੋਕੇਸ਼ਨ 'ਤੇ ਹੋ ਕੇ ਆਏ ਹੋ, ਠੰਡੀ ਠੰਡੀ ਜਗ੍ਹਾ 'ਤੇ ਮਾਈਨਸ, ਇਸ ਮੌਕੇ 'ਤੇ ਕਿੱਦਾਂ ਹੁਣ ਸੁਣਾ, ਕਿਉਂਕਿ ਜਾਂਦੇ ਜਾਂਦੇ ਦਰਸ਼ਕਾਂ ਨੂੰ ਆਪਣੀ ਮਿੱਠੀ ਜਿਹੀ ਆਵਾਜ਼ ਦੇ ਨਾਲ ਇੱਕ ਗੀਤ ਸੁਣਾ ਕੇ ਬਸ ਵਾਈਂਡ ਅਪ ਕਰੀਏ।
ਉੱਥੇ ਇਸ ਤਰ੍ਹਾਂ ਸੀਗਾ, ਜਦੋਂ ਅਸੀਂ ਟਰੈਕ ਕਰਦੇ ਸੀਗੇ ਅਤੇ ਕਈ ਬੰਦੇ ਇਸ ਤਰ੍ਹਾਂ ਬੈਠੇ ਹੋਏ ਆ, ਥੱਕੇ ਹੋਏ ਬਹੁਤ ਜ਼ਿਆਦਾ, ਅਤੇ ਮੈਂ ਉਹਨਾਂ ਕੋਲ ਜਾ ਕੇ ਨਾ, ਕੰਨ ਦੇ ਕੋਲ ਜਾ ਕੇ ਇੱਕ ਨਾ ਉਹਨਾਂ ਨੂੰ ਗੱਲ ਸੁਣਾਉਂਦਾ ਹੁੰਦਾ ਸੀ, ਉਹ ਇੱਕਦਮ ਖੜ੍ਹੇ ਹੋ ਜਾਂਦੇ ਸੀਗੇ।
ਹੂੰ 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 ਹੂੰ
ਉਹ ਅਕਸਰ ਮੈਂ ਉਹ ਲਾਈਨ ਸੁਣਾਉਂਦਾ ਰਿਹਾ ਰੂਟ ਦੇ ਵਿੱਚ, ਉਹ ਲਾਈਨ ਤੁਹਾਨੂੰ ਸੁਣਾ ਦਿੰਦਾ ਮੈਂ।
ਹੂੰ ਹੂੰ।
रुक जाना नहीं तू कहीं हार के, कांटों पे चल के मिलेंगे साए बहार के। रुक जाना नहीं तू कहीं हार के, कांटों पे चल के मिलेंगे साए बहार के। ओ राही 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 ओ राही।
ਅਰੇ ਵਾਹ, ਬਹੁਤ ਖੂਬਸੂਰਤ ਗਾਇਆ ਸੀ। ਅੱਛਾ, ਇਸ ਤੋਂ ਮੈਨੂੰ ਯਾਦ ਆਇਆ, ਚਲਦੇ ਚਲਦੇ ਤੁਹਾਡੀ ਉੱਥੇ ਡਰੈਸ ਕੀ ਰਹੀ ਹੈ ਉੱਥੇ ਪੂਰੇ ਪਤਾ ਜਿੰਨੇ ਵਾਰ ਤੁਸੀਂ ਉੱਥੇ ਉੱਪਰ ਚੜ੍ਹੇ ਹੋ, ਜਿੰਨੀ ਵਾਰ ਵੀ?
ਡਰੈਸ ਦੇਖੋ, ਜਿੱਥੇ ਦਾ ਜ਼ਿਆਦਾ ਟਰੈਕ ਨਹੀਂ ਸੀਗਾ, ਉੱਥੇ ਹਲਕੀ ਫੁਲਕੀ ਜੈਕਟ ਸਾਡੇ ਕੋਲ ਹੁੰਦੀ ਸੀਗੀ ਅਤੇ ਨੋਰਮਲ ਸ਼ੂਜ਼।
ਹੂੰ ਹੂੰ
ਅਤੇ ਜਦੋਂ ਅਸੀਂ ਹਾਈਟ ਗੇਨ ਕੀਤੀ, ਜਿਸ ਤਰ੍ਹਾਂ ਹੁਣ ਤੇਰਾਂ ਹਜ਼ਾਰ ਫੀਟ ਹਾਈਟ 'ਤੇ ਪਹੁੰਚ ਗਏ, ਸਨੋਫਾਲ ਸ਼ੁਰੂ ਹੋ ਗਈ ਔਰ ਤੁਹਾਡੇ ਮਤਲਬ ਕਿ ਹੱਥ ਪੈਰ ਠੰਡੇ ਹੋ ਗਏ।
ਹੂੰ
ਫਿਰ ਅਸੀਂ ਉਸ ਤੋਂ ਬਾਅਦ ਮਤਲਬ ਤਕਰੀਬਨ ਮੇਰੇ ਡਬਲ ਸੌਕਸ ਹੁੰਦੀ ਸੀ ਗਰਮ ਜੁਰਾਬਾਂ ਦੀਆਂ, ਬੂਟ ਸਪੈਸ਼ਲ ਮੇਰੇ ਬੂਟ ਜਿਹੜੇ ਟਰੈਕਿੰਗ ਸ਼ੂਜ਼ ਹੁੰਦੇ ਸੀ ਮੇਰੇ, ਅਤੇ ਉਸ ਤੋਂ ਇਲਾਵਾ ਮੇਰੇ ਗਰਮ ਮਤਲਬ ਗਲੋਵਸ ਜਿਹੜੇ ਸੀ, ਦਸਤਾਨੇ, ਮੋਂਕੀ ਕੈਪ ਅਤੇ ਨੀਚੇ ਅੰਡਰ ਗਰਮ ਕੱਪੜੇ ਮੇਰੇ, ਅਤੇ ਰਾਊਂਡ ਨੈਕ ਦੀ ਮੇਰੀ ਹੁੰਦੀ ਸੀ ਆਪਣਾ ਟੀ ਸ਼ਰਟਸ ਗਰਮ, ਉੱਪਰ ਮੈਂ ਜੈਕਟ ਹੁੰਦੀ ਸੀਗੀ ਜਿਹੜੀ ਬਿਲਕੁਲ ਪਿਓਰ ਗਰਮ ਹੁੰਦੀ ਸੀਗੀ।
ਹੂੰ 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 ਹੂੰ।
ਅਤੇ ਬਸ ਪੂਰਾ ਕਵਰ ਕੀਤਾ ਹੁੰਦਾ ਸੀ ਆਪਣੇ ਆਪ ਨੂੰ ਤਾਂ ਕਿ ਬਈ ਤੁਹਾਨੂੰ ਕੋਈ ਹਾਂ, ਰੇਨਕੋਟ ਰੇਨਕੋਟ ਤਾਂ ਉਹ ਤਾਂ ਬਹੁਤ ਜ਼ਰੂਰੀ ਹੁੰਦਾ ਸੀ ਜੀ।
ਕੋਈ ਰੇਨਕੋਟ ਵਗੈਰਾ ਜਾਂ ਕੋਈ ਲਿਫਾਫਾ ਕੁਛ ਇੱਦਾਂ ਦਾ ਕੋਈ ਚੀਜ਼ ਇਸਤੇਮਾਲ ਕੀਤੀਆਂ?
ਬਰਫ਼ ਔਰ ਸਨੋਫਾਲ ਜੇ ਅਸੀਂ ਜਦੋਂ ਹੁੰਦੀ ਸੀ ਆਪਣਾ ਰੇਨ ਬਾਰਿਸ਼ ਹੁੰਦੀ ਸੀ ਤਾਂ ਅਸੀਂ ਰੇਨਕੋਟ ਹੀ ਯੂਜ਼ ਕਰਦੇ ਰਹੇ ਲਗਾਤਾਰ, ਕਿ ਉਹ ਤਾਂ ਤੁਹਾਨੂੰ ਜੇ ਨਹੀਂ ਕੋਈ ਯੂਜ਼ ਕਰੋਗੇ, ਤੁਹਾਡੇ ਕੱਪੜੇ ਸਾਰੇ ਗਿੱਲੇ ਹੋ ਜਾਣਗੇ, ਫਿਰ ਗਿੱਲੇ ਕੱਪੜੇ ਦੇ ਤੁਹਾਨੂੰ ਨੁਕਸਾਨ ਹੋਣਾ।
ਹੂੰ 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 ਹੂੰ।
ਔਰ ਸਾਨੂੰ ਵੱਡੀ ਗੱਲ, ਅਸੀਂ ਗਰਮ ਪਾਣੀ ਯੂਜ਼ ਕਰਦੇ ਰਹੇ, ਮੈਂ ਤੁਹਾਨੂੰ ਸਪੈਸ਼ਲ ਦੱਸਦਾ, ਜਿਹਦੇ ਨਾਲ ਸਾਨੂੰ ਬੜੀ ਸਪੋਰਟ ਮਿਲੀ।
ਓਕੇ। ਹੂੰ
ਔਰ ਉੱਥੇ ਨੇਪਾਲ ਬਹੁਤ ਕੋਸਟਲੀ ਹੈ।
ਹੂੰ।
ਇੱਕ ਗਰਮ ਪਾਣੀ ਬੋਤਲ ਸਾਨੂੰ ਮਿਲਦੀ ਸੀ ਚਾਰ ਸੌ ਰੁਪਏ ਦੀ ਵਨ ਲੀਟਰ ਦੀ।
ਓਕੇ।
ਜੇ ਚਾਹ ਪੀਣੀ ਸੀ, ਦੋ ਸੌ ਰੁਪਏ ਦੀ ਇੱਕ ਕੱਪ ਚਾਹ ਦਾ ਸੀਗਾ।
ਹੂੰ ਹੂੰ ਹੂੰ
ਅਤੇ ਉਹ ਚੀਜ਼ਾਂ ਬੜੀ ਕੋਸਟਲੀ ਹੈ ਕਿ ਉੱਥੇ ਟਰਾਂਸਪੋਰਟੇਸ਼ਨ ਇੰਨੀ ਕੋਸਟਲੀ ਹੈ ਅਤੇ ਤੁਹਾਨੂੰ ਉਹ ਪੇ ਕਰਨਾ ਪੈਂਦਾ।
ਹੂੰ ਹੂੰ
ਸੋ ਸਾਨੂੰ ਗਰਮ ਪਾਣੀ ਦੀ ਬੜੀ ਸਪੋਰਟ ਮਿਲੀ। ਫਿਰ ਜਦੋਂ ਅਸੀਂ ਜਾਂਦੇ ਸੀ ਉੱਥੇ ਆਪਣਾ ਰਾਤ ਨੂੰ ਜਿੱਥੇ ਸਟੇਅ ਕਰਦੇ ਸੀਗੇ, ਤਾਂ ਉਹਨਾਂ ਦਾ ਖਾਣਾ ਪੀਣਾ ਬੜਾ ਅੱਛਾ ਹੁੰਦਾ ਸੀ। ਉਹਨਾਂ ਦੇ ਨਾਲ ਬੜੀ ਕੋਜ਼ੀ ਜਿਹਾ ਮਾਹੌਲ ਹੁੰਦਾ ਸੀ ਜਿੱਥੇ ਅਸੀਂ ਰਾਤ ਰਹਿੰਦੇ ਸੀਗੇ। ਅੰਦਰ ਉਹਨਾਂ ਨੇ ਪੂਰਾ ਇੱਕ ਉਹ ਭੱਠੀ ਲਾਈ ਹੁੰਦੀ ਸੀ ਉਹਨਾਂ ਨੇ, ਅਤੇ ਤਾਂ ਕਿ ਤੁਸੀਂ ਉੱਥੇ ਬੈਠ ਕੇ ਗਰਮ ਐਟਮੋਸਫੀਅਰ ਬਣਿਆ ਸੀ, ਅਤੇ ਰਾਤ ਨੂੰ ਟਾਈਮ ਸਿਰ ਜਿਹੜਾ ਸੋਣਾ ਔਰ ਗਰਮ ਕੱਪੜੇ, ਰਜ਼ਾਈ ਵਗੈਰਾ ਮਿਲਦੀ ਸੀ।
ਹੂੰ
ਸਾਨੂੰ ਉਹਦੀ ਪ੍ਰੋਬਲਮ ਕੋਈ ਨਹੀਂ ਆਈ।
ਹੂੰ।
ਬੈਸਟ ਅਰੇਂਜਮੈਂਟ ਸੀ ਉਹਨਾਂ ਦਾ ਜੀ।
ਸੋ ਜਾਂਦੇ ਜਾਂਦੇ ਹੁਣ ਸਾਰੇ ਯੂਥ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਜਿਸ ਤਰ੍ਹਾਂ ਮੈਂ ਆਪਣੀ ਲਾਈਫ ਨੂੰ ਇੰਜੋਏ ਕਰ ਰਿਹਾ ਇਸ ਉਮਰ ਦੇ ਵਿੱਚ, ਅਤੇ ਜੇ ਤੁਸੀਂ ਵੀ ਇੰਜੋਏ ਕਰਨਾ ਚਾਹੁੰਦੇ ਹੋ ਮੇਰੀ ਏਜ ਤੱਕ, ਵੀ ਇਸ ਤੋਂ ਅੱਗੇ ਵੀ ਮੈਂ ਤੁਹਾਨੂੰ ਨਹੀਂ ਕਹੂੰਗਾ, ਇਸ ਵੇਲੇ ਤਾਂ ਮੈਂ ਇੰਜੋਏ ਕਰ ਰਿਹਾ।
ਹੂੰ
ਉਹਦੇ 'ਚ ਕੀ ਹੈ ਕਿ ਤੁਸੀਂ ਆਪਣਾ ਡਿਸਿਪਲਿਨ ਰੱਖੋ ਆਪਣੀ ਲਾਈਫ ਦਾ, ਪ੍ਰਿਓਰਟੀ ਪਹਿਲਾਂ ਦਿਓ ਆਪਣੀ ਹੈਲਥ ਬਾਰੇ।
ਹੂੰ ਹੂੰ
ਸਵੇਰੇ ਦੋ ਘੰਟੇ ਘੱਟੋ ਘੱਟ ਆਪਣੀ ਬਾਡੀ ਨੂੰ ਬਹੁਤ ਜ਼ਰੂਰੀ ਹੈ ਦੇਣਾ।
ਹੂੰ ਹੂੰ।
ਸੈਰ ਕਰੋ, ਐਕਸਰਸਾਈਜ਼ ਕਰੋ, ਕੁਛ ਵੀ ਕਰੋ, ਉਹ ਦੋ ਘੰਟੇ ਵਰਕਆਊਟ ਕਰਨਾ ਪਏਗਾ ਤੁਹਾਨੂੰ। ਉਸ ਤੋਂ ਇਲਾਵਾ ਮਤਲਬ ਕਿ ਮੀਨਸ ਤੁਹਾਨੂੰ ਡਾਈਟ ਕੰਟਰੋਲ, ਅੱਛਾ ਖਾਣਾ, ਜਿਹੜੇ ਜੰਕ ਫੂਡ ਹੈਗੇ ਆ, ਬਾਜ਼ਾਰ ਦੇ ਫੂਡ ਆ, ਬਾਜ਼ਾਰ ਦਾ ਖਾਣਾ ਬੰਦ ਕਰ ਦਿਓ ਬਿਲਕੁਲ। ਘਰ ਬਣਾਓ, ਘਰ ਖਾਓ, ਅੱਛੀ ਡਾਈਟ ਖਾਓ, ਬਸ ਮੈਂ ਇਹ ਕਹੂੰਗਾ। ਔਰ ਅੱਛੀ ਸੋਚ ਰੱਖੋ, ਨਸ਼ੇ ਤੋਂ ਦੂਰ ਰਹੋ ਬਿਲਕੁਲ, ਸਭ ਜਿਹੜੀਆਂ ਐਡਿਕਸ਼ਨ ਵਾਲੀਆਂ ਚੀਜ਼ਾਂ ਛੱਡ ਦਿਓ ਬਿਲਕੁਲ, ਅਤੇ you can enjoy your life. ਅਤੇ ਉਹ ਦੇਖੋ ਸਾਰੀਆਂ ਐਕਸਰਸਾਈਜ਼, ਜਿੰਮ ਵੀ ਹੈ, ਸਾਈਕਲਿੰਗ ਵੀ ਹੈ, ਰਨਿੰਗ ਹੈ, ਮੈਨੀ ਸੋਰਸ ਆਫ ਐਕਸਰਸਾਈਜ਼ ਤੁਸੀਂ ਕਿਸੇ ਰੂਪ 'ਚ ਵੀ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
Thank you ਜੀ, ਤੁਹਾਡਾ ਸ਼ੁਕਰੀਆ ਬਹੁਤ ਬਹੁਤ Ludhiana live the. Thank you so much.
ਸੋ ਦੋਸਤੋ, ਇਹ ਸੀਗੇ ਵਿਜੇ ਮਿੱਤਲ ਜੀ, ਜੋ ਕਿ ਇੱਕ ਘੱਟ ਸੱਤਰ ਸਾਲ ਦੇ ਤਕਰੀਬਨ ਇਹਨਾਂ ਦੀ ਉਮਰ ਹੈਗੀ। ਉਹ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਦੇ ਨਾਲ ਕਿੰਨੇ ਕੌਨਫੀਡੈਂਸ ਨਾਲ ਦਸ ਗੱਲ ਗੱਲਬਾਤ ਕਰ ਰਹੇ ਨੇ ਔਰ ਦੱਸ ਰਹੇ ਕਿ ਕਿਸ ਪ੍ਰਕਾਰ ਦੀ ਇਹਨਾਂ ਦੀ ਯਾਤਰਾ ਰਹੀ ਹੈ। ਤਕਰੀਬਨ ਸਤਾਰਾਂ ਹਜ਼ਾਰ ਛੇ ਸੌ ਫੀਟ ਦੇ ਉੱਪਰ ਕਹਿ ਲਓ ਕਿ ਬੇਸ ਕੈਂਪ ਬਣਿਆ ਹੋਇਆ ਸੀਗਾ ਮਾਊਂਟ ਐਵਰੈਸਟ ਦਾ, ਔਰ ਉੱਥੇ ਤਕਰੀਬਨ ਇੱਕ ਸੌ ਚਾਲੀ ਕਿਲੋਮੀਟਰ ਦੀ ਅ, ਦੂਰੀ ਸੀਗੀ ਔਰ ਤਕਰੀਬਨ ਸਫ਼ਰ ਜਿਹੜਾ ਵਾ ਟਰੈਕਿੰਗ ਦਾ ਬਹੁਤ ਸ਼ਾਨਦਾਰ ਰਿਹਾ। ਔਰ ਕਿਸ ਤਰ੍ਹਾਂ ਇਹਨਾਂ ਨੇ ਨਾਈਟਸ ਚੇਸ ਕੀਤੀਆਂ ਔਰ ਕਿੱਥੇ ਦੇ ਕਿੱਦਾਂ ਦੀ ਫੈਸਿਲਿਟੀ ਉੱਥੇ ਦੀ ਮਿਲੀਆਂ, ਉੱਥੇ ਲੋਕ ਕਿੱਦਾਂ ਦੇ ਸੀਗੇ, ਫੋਰਨਰਸ ਕਿੱਦਾਂ ਉੱਥੇ ਆ ਰਹੇ ਸੀਗੇ, ਇੰਡੀਅਨਸ ਕਿੱਦਾਂ ਉੱਥੇ ਜਾ ਰਹੇ ਸੀਗੇ, ਕਿੱਦਾਂ ਉਹਨਾਂ ਨੇ ਫਰੈਂਡਸ ਨਾਲ ਮੋਟੀਵੇਟ ਕੀਤਾ ਇੱਕ ਗੀਤ ਦੇ ਨਾਲ, ਔਰ ਫਾਈਨਲੀ ਉਹ ਗੀਤ ਜਿਹੜਾ ਉਹਨਾਂ ਨੇ ਤੁਹਾਨੂੰ ਸਾਹਮਣੇ ਵੀ ਅ, ਪੇਸ਼ ਕੀਤਾ ਕਿ ਕਿਸ ਪ੍ਰਕਾਰ ਦੇ ਨਾਲ ਅਸੀਂ ਆਪਣੇ ਫਰੈਂਡਸ ਨੂੰ ਮੋਟੀਵੇਟ ਕਰਦੇ ਸੀ, ਕਿ ਡਾਈਟ ਕੀ ਕੀ ਰਹੀ ਹੈ, ਕਿੱਦਾਂ ਦੀਆਂ ਉਹਦੀ ਤਿਆਰੀਆਂ ਕਰਨੀਆਂ ਪਈਆਂ, ਅ, ਕੀ ਫਾਰਮੈਲਿਟੀਜ਼ ਹੈਗੀਆਂ ਨੇ, ਕਿੰਨੇ ਕਿੰਨੇ ਕਿਲੋਮੀਟਰਸ ਬਾਅਦ ਸਟੇ ਕੀਤਾ ਜਾਂਦਾ ਸੀਗਾ। ਸੋ ਕੁਛ ਵੀ ਕਰਨਾ ਜਿਹੜਾ ਹੈਗਾ ਉਹਦੇ ਵਾਸਤੇ ਤਾਂ ਕੋਈ ਵੀ ਏਜ ਲਿਮਿਟ ਨਹੀਂ ਹੁੰਦੀ, ਜੋ age like just a number. ਸੋ ਉਹ ਚੀਜ਼ ਜਿਹੜੀ ਇਹਨਾਂ ਨੇ ਕਰਕੇ ਦਿਖਾਈ ਹੈ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।